ਗੱਲ ਜਿਹੜੀ ਚੰਦੂ ਮਾਜਰਾ ਸਾਹਿਬ, ਰਖੜਾ ਸਾਹਿਬ ਦੀ ਜਾਂ ਮਲੂਕਾ ਸਾਹਿਬ ਦੀ ਗੱਲ ਕਰੀਏ ਕਿ ਇਹ ਮਦਈ ਸੀਗੇ ਕਿ ਸਾਨੂੰ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਕਰ ਲੈਣਾ ਚਾਹੀਦਾ ਹੈ। ਹੁਣ ਗੱਠਜੋੜ ਕਰ ਲੈਣਾ ਚਾਹੀਦਾ ਆ, ਜਲੀਲ ਹੋ ਕੇ ਤਾਂ ਨਹੀਂ ਹੋ ਸਕਦਾ। ਤੁਹਾਡੀ ਆਪਣੀ ਆਇਡੈਂਟੀਟੀ ਹੈ, ਤੁਸੀਂ ਰਾਜਸੀ ਸੱਤਾ ਦੇ ਕਾਰਨ ਆਪਣਾ ਆਪ ਸਾਰਾ ਕੁਝ ਅਗਲਿਆਂ ਦੀ ਝੋਲੀ 'ਚ ਪਾ ਦਿਓ, ਪੈਰਾਂ 'ਚ ਸੁੱਟ ਦਿਓ, ਇਹ ਤਾਂ ਕਦੀ ਹੋ ਨਹੀਂ ਸਕਦਾ। ਪਰ ਮੈਂ ਇਸ ਗੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸ਼ਾਬਾਸ਼ ਦਊਂਗਾ, ਜਿਹਦੇ ਬਾਰੇ ਕਿਹਾ ਜਾਂਦਾ ਜੀ ਉਹ ਤੇ ਬੀਜੇਪੀ ਦੀ ਝੋਲੀ 'ਚ ਜੀ, ਫਲਾਣੇ ਦੀ ਝੋਲੀ 'ਚ। ਜੇ ਪੂਰੇ ਹਿੰਦੁਸਤਾਨ 'ਚ ਭਾਰਤੀ ਜਨਤਾ ਪਾਰਟੀ ਦੇ ਅੱਗੇ ਧੌਣ ਉੱਚੀ ਰੱਖ ਕੇ ਵੇਹ ਰਿਹਾ ਕੋਈ, ਝੁਕਿਆ ਨਹੀਂ, ਡਰਿਆ ਨਹੀਂ, ਵਿਕਿਆ ਨਹੀਂ, ਤੇ ਸੁਖਬੀਰ ਸਿੰਘ ਬਾਦਲ ਆ। ਨਹੀਂ ਤੇ ਵੱਡੇ ਵੱਡੇ ਇੱਥੇ ਦਬਕਾ ਮਾਰਦੇ ਸੀ ਅਗਲੇ, ਤੇਰਾ ਆਹ ਕਰ ਦਾਂਗੇ, ਉਹ ਕਰ ਦਾਂਗੇ। ਕਾਰੋਬਾਰੀ ਹੈ, ਵੱਡਾ ਕਾਰੋਬਾਰੀ ਹੈ, ਅਗਲੇ ਨੂੰ ਪਤਾ ਕਿ ਮੇਰੇ ਮਗਰ ਕੁਝ ਵੀ ਕਰ ਸਕਦੇ ਆ। ਉਹਨੇ ਕਿਹਾ ਜੋ ਤੁਸੀਂ ਕਰਨਾ ਕਰ ਲਓ।
ਹੋਟਲ ਢਾਉਣ ਦੀਆਂ ਗੱਲਾਂ ਵੀ ਹੋਈਆਂ ਸੀ।
ਹਾਂਜੀ, ਕਈ ਕੈਪਟਨ ਵੀ ਕਰਦਾ ਚਲਾ ਗਿਆ ਆ ਵੀ ਹੁਣ ਕਰਦੇ ਕਰਦੇ ਇਹਨਾਂ ਨੇ ਤੁਰ ਜਾਣਾ ਆ। ਮਤਲਬ ਸਰਕਾਰਾਂ ਨਾਲ ਪੰਗੇ ਲੈਣੇ ਕੋਈ ਸੌਖੀ ਗੱਲ ਨਹੀਂ ਹੁੰਦੀ। ਤੇ ਭਾਰਤੀ ਜਨਤਾ ਪਾਰਟੀ ਦੇ ਅੱਗੇ ਵੀ ਉਹ ਹਿੱਕ ਤਾਣ ਕੇ ਖੜੋਤਾ ਕਿ ਸਾਡੇ ਲਈ ਪੰਥ ਤੇ ਪੰਜਾਬ ਪਹਿਲੋਂ।
ਫਿਰ ਅਸਤੀਫੇ ਦੀ ਮੰਗ ਕਿਉਂ ਹੋ ਰਹੀ ਹੈ ਸੁਖਬੀਰ ਜੀ ਦੇ ਅਸਤੀਫੇ ਦੀ?
ਮੈਂ ਉਹੀ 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 ਲੱਗਣਾ ਗੱਲ ਕਰਨ ਜੀ, ਉਸੇ ਗੱਲ ਤੇ ਆਉਣੇ ਆਪਾਂ।
ਹੂੰ।
ਜਿੰਨੀਆਂ ਕੁ ਲਗਭਗ ਦੋ ਸਾਲ ਤੋਂ ਮੈਂ ਕੋਰ ਕਮੇਟੀ ਦਾ ਮੈਂਬਰ ਹਾਂ, ਇੱਕ ਵੀ ਮੀਟਿੰਗ ਮੈਂ ਮਿਸ ਨਹੀਂ ਕੀਤੀ, ਸਾਰੀਆਂ ਮੀਟਿੰਗਾਂ 'ਚ ਗਿਆ ਹਾਂ। ਕਦੇ ਵੀ ਕਿਸੇ ਮੀਟਿੰਗ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਮਤਲਬ ਪ੍ਰਧਾਨਗੀ ਨੂੰ ਲੈ ਕੇ ਕਿ ਅਸਤੀਫਾ ਦੇਣ ਜਾਂ ਪਾਸੇ ਹਟਣ ਜਾਂ ਸੁਖਬੀਰ ਜੀ ਤੁਸੀਂ ਪਾਸੇ ਹਟ ਜਾਓ, ਅਜਿਹੀ ਗੱਲ ਹੀ ਨਹੀਂ ਹੋਈ। ਡਿਸਕਸ਼ਨ ਹੋਣਾ ਤੇ ਵੱਖਰੀ ਗੱਲ ਹੈ, ਠੀਕ ਹੈ। ਹਾਂ, ਇਹ ਗੱਲਾਂ ਚੱਲਦੀਆਂ ਰਹੀਆਂ ਕਿ ਆਪਾਂ ਨੂੰ ਜਿਹੜਾ ਹੈ ਪਾਰਟੀ ਦੀ ਮਜ਼ਬੂਤੀ ਲਈ ਕੁਝ ਕਦਮ ਚੁੱਕਣੇ ਚਾਹੀਦੇ ਆ, ਕੁਝ ਤਬਦੀਲੀਆਂ ਕਰਨੀਆਂ ਚਾਹੀਦੀਆਂ, ਕੋਈ ਏਜੰਡਾ ਤੈਅ ਕਰਨਾ ਚਾਹੀਦਾ ਆ। ਆਮ ਕਰਕੇ ਇਹ ਗੱਲਾਂ ਹੁੰਦੀਆਂ ਰਹੀਆਂ ਤੇ ਕੁਝ ਮੀਟਿੰਗਾਂ ਹੋਰ ਵੀ ਕਈ ਇਸ਼ੂ ਨੂੰ ਲੈ ਕੇ ਹੁੰਦੀਆਂ ਰਹੀਆਂ। ਹੁਣ ਇੱਕ ਗੱਲ ਕੀਤੀ ਜਾਂਦੀ ਹੈ, ਹੁਣ ਆ ਜਿਹੜਾ ਮਤਲਬ ਆਪਾਂ ਇਸ ਗੱਲ ਤੇ ਆ ਜਾਈਏ ਕਿ ਜਦੋਂ ਸਮਝੌਤਾ ਨਹੀਂ ਹੋਇਆ ਤੇ ਚੰਦੂ ਮਾਜਰਾ ਸਾਹਿਬ ਨੇ ਤੇ ਫਿਰ ਆਪਦੀ ਮਨਪਸੰਦ ਸੀਟ ਲਈ ਸੀ ਅਨੰਦਪੁਰ ਸਾਹਿਬ, ਧੌਣ ਤੇ ਗੋਡਾ ਰੱਖ ਕੇ ਲਈ ਹੈ। ਜਦ ਕਿ ਡਾਕਟਰ ਚੀਮਾ ਕਹਿੰਦੇ ਸੀ ਕਿ ਮੈਂ ਤਾਂ ਉੱਥੇ ਇਲੈਕਸ਼ਨ ਲੜਦਾ ਜੀ, ਮੇਰਾ ਤੇ ਹਲਕਾ ਆ, ਮੈਨੂੰ ਤਾਂ ਦਿਓ।
ਉਹ ਗੁਰਦਾਸਪੁਰ ਦਿੱਤੀ ਸੀ ਉਹਨਾਂ ਨੂੰ।
ਉਹਨਾਂ ਨੇ ਫਿਰ ਉਹਨਾਂ ਨੂੰ ਗੁਰਦਾਸਪੁਰ ਧੱਕ ਕੇ ਘੱਲਿਆ ਤੇ ਅਨੰਦਪੁਰ ਸਾਹਿਬ ਚੰਦੂ ਮਾਜਰਾ ਸਾਹਿਬ ਨੇ ਮੰਗ ਕੇ ਕੀ ਮਤਲਬ ਧੌਣ ਤੇ ਗੋਡਾ ਰੱਖ ਕੇ ਲਈ, ਇਲੈਕਸ਼ਨ ਲੜੀ ਹੈ।
ਹੂੰ ਹੂੰ
ਤੁਸੀਂ ਕਹਿੰਦੇ ਜੇ ਮੈਂ ਜਿੱਤ ਰਿਹਾ ਜੀ, ਮੈਂ ਜਿੱਤ ਰਿਹਾ ਜੀ, ਹਾਂਜੀ ਮੇਰੀ ਬੜੀ ਵਧੀਆ ਕੰਪੇਨ ਹੈ ਜੀ, ਬੜਾ ਵੱਡਾ ਹੁੰਗਾਰਾ ਜੀ। ਚਲੋ ਤੁਸੀਂ ਹਾਰ ਗਏ, ਹੋਰ ਵੀ ਹਰੇ ਆ। ਹਾਂਜੀ, ਇੱਥੇ ਜੋਸ਼ੀ ਸਾਹਿਬ ਜਿੱਤ ਕੇ ਬੈਠੇ ਸੀਗੇ, ਜੇ ਪਿੰਡਾਂ 'ਚੋਂ ਰਹਿੰਦੇ ਤਾਂ ਸ਼ਾਇਦ ਉਹ ਵੀ ਜਿੱਤ ਜਾਂਦੇ। ਸ਼ਹਿਰੀ ਵੋਟ ਨਹੀਂ ਪਈ ਉਹਨਾਂ ਨੂੰ ਵਿਚਾਰਿਆਂ ਨੂੰ, ਜਦੋਂ ਕਿ ਦੇਖਦਾ ਕਿ ਸ਼ਹਿਰੀ ਵੋਟ ਉਹਨਾਂ ਨੂੰ ਪੈਣੀ ਹੈ। ਹਾਂਜੀ, ਇਸੇ ਤਰ੍ਹਾਂ ਐਨ ਕੇ ਸ਼ਰਮਾ ਦਾ ਦੇਖਦਾ ਸੀਗਾ, ਇਸੇ ਤਰ੍ਹਾਂ ਫਿਰੋਜ਼ਪੁਰ ਦੇਖਦਾ ਸੀਗਾ।
ਹਾਂ, ਬਿਲਕੁਲ।
ਚਲੋ ਖਡੂਰ ਸਾਹਿਬ ਦੇ ਤੇ ਹਾਲਾਤ ਹੋਰ ਸੀਗੇ।